ਹੋ ਤੁਸੀਂ rau ji ਪਹਿਚਾਨਿਆ ਹਾਂ ਹਾਂ ਜੀ ਹਾਂ ਜੀ ਪਛਾਨ ਲਿਆ ਜੀ ਇਹ ਹਾਲ ਦੇ ਡੀਜੀਪੀ ਸਾਹਿਬ ਗੱਲ ਕਰ ਰਹੇ ਆ ਆ ਨਹੀਂ ਮੈਂ ਸੀਬੀਆਈ ਡਿਪਾਰਟਮੈਂਟੋਂ ਗੱਲ ਕਰ ਰਿਹਾ ਵੀਟਰੀ ਮੇਨ ਸਿਟੀ ਸਦਰ ਖਾਨੇ ਤੋਂ ਅੱਛਾ ਅੱਛਾ ਇਨਵੈਸਟੀਗੇਸ਼ਨ ਇਨਚਾਰਜ ਐਸਐਸਆਈ ਵਿਨੋਦ ਕੁਮਾਰ ਅੱਛਾ ਅੱਛਾ ਦੱਸੋ ਦੱਸੋ ਕੰਮ ਕਰੋ ਜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਰਦੇ ਕਿੰਨੇ ਮੈਂਬਰ ਹੋ ਵੀਰ ਜੀ 10 ਮੈਂਬਰ ਹੈ ਜੀ 10 ਮੈਂਬਰ ਸਰ ਬੇਟਾ ਤੁਹਾਡਾ ਕਿਥੇ ਹੈ ਬੇਟਾ ਗਿਆ ਕੰਮ ਗਿਆ ਜੀ ਕਿਤੇ ਕਿਥੇ ਗਿਆ ਬਾਈਕ ਤੇ ਗਿਆ ਗੱਡੀ ਤੇ ਗਿਆ ਗੱਡੀ ਤੇ ਹੀ ਗਿਆ ਜੀ ਗੱਡੀ ਤੇ ਗਿਆ ਕੀ ਨਾਮ ਹੈ ਰਾਹੁਲ ਰਾਹੁਲ ਸਿੰਘ ਜਾਂ ਕੁਮਾਰ ਰਾਹੁਲ ਸਿੰਘ ਹੈ ਜੀ ਆਹ ਕੁਮ ਸਿੰਘ ਉਹ ਤੇ ਹਾਂ ਜੀ ਜੀ ਪਤਾ ਮੈਂ ਰਾਹੁਲ ਸਿੰਘ ਨੂੰ ਇਥੇ ਅਰੈਸਟ ਕੀਤਾ ਔਰ ਪਤਾ ਰਾਹੁਲ ਸਿੰਘ ਕੇ ਮੁੰਡਿਆਂ ਨਾਲ ਜਿਹੜੇ ਗੈਂਗਸਟਰ ਲੋਗਰਲ ਅਰੈਸਟ ਹੋਏ ਨੇ ਜੀ ਕਿਤਨਾ ਹੋ ਗਿਆ ਜੀ ਫਿਰ ਜੀ ਤੁਹਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ ਉਹਦੇ ਤੋਂ ਲੈ ਆਏ ਦੋ ਮੁੰਡਿਆਂ ਦਾ ਗਿਫਟ اچھا ਆ ਅਸਲ ਐ ਕਿ ਨਾਕਾ ਨਾਕੇ ਤੇ ਰੋਕਿਆ ਰੋਕੇ ਤਲਾਸ਼ੀ ਲਈ 파ੜੇ rahul di ਇਹ ਕੁਛ ਨਿਕਲਿਆ ਜੀ ਤੋਂ ਦੂਜਿਆਂ ਦੀ ਤਲਾਸ਼ੀ ਲਈ ਪਿਸਟਲ ਬਰਾਮਦ ਹੋਈ ਐ ਡਰੱਗਸ ਬਰਾਮਦ ਹੋਈਆਂ ਉਹਨਾਂ ਤੋਂ ਅੱਛਾ ਜੀ ਤੇ ਹੁਣ ਕਿੱਥੇ ਹੈਗਾ ਜੀ ਉਹ ਹਾਂ ਜੀ ਵੀਰ ਤੁਸੀਂ ਦੱਸੋ ਕੀ ਕਰਨਾ ਬੈਠੇ ਤੁਹਾਡੇ ਦਾ ਨਹੀਂ ਅਹੀਂ ਤੇ ਹੋਈ ਚਾਹਾਂਗੇ ਵੀ ਉਹ ਨਾ ਫਸੇ ਕਿਸੇ ਗੱਲ 'ਚ ਵੀ ਤੁਸੀਂ ਬਾਰੇ ਤੁਸੀਂ ਆਪਣੇ ਮੁੰਡੇ ਨਾਲ ਗੱਲ ਕਰੋ ਨਾ ਫਿਰ ਤੁਸੀਂ ਮੇਰੇ ਨਾਲ ਗੱਲ ਕਰੋ ਬੇਟਾ ਉਹ ਰਾਹੁਲ ਇਹ ਗੱਲ ਕਰੋ ਤੁਹਾਡੇ ਫਤਿਹ ਸਾਹਿਬ ਐ ਕਰੋ ਗੱਲ ਵੀਰ ਜੀ ਹਾਂਜੀ ਹਾਂਜੀ ਕਰਾਓ ਜੀ ਅਗਰ ਜੀ ਹਾਂ ਹਾਂਜੀ ਹਾਂਜੀ ਕੀ ਹਾਲ ਹੈ ਤੇ ਕਿੱਥੇ ਆ ਗਾ ਕਦ ਨੂੰ ਛਡਾਈਏ ਕਿੱਥੇ ਆ ਐਸ ਵੇਲੇ ਕਿੱਥੇ ਆ ਹਾਂਜੀ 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 ਕਿੱਥੇ ਆ ਜੀ ਇਹ ਕਿੱਥੇ ਛਡਾਣਾਈਏ ਨੂੰ ਸਾਰਾ ਗਰ ਤੁਸੀਂ ਮੁੰਡਾ ਛਡਵਾਣਾ ਹੈ ਤਾਂ ਤੁਸੀਂ ਦੱਸ ਦਿਓ ਮੈਨੂੰ ਮੈਂ ਛੱਡ ਦੇਣਾ ਹਾਂਜੀ ਯੂ ਆਰ ਨੋਟ ਰਿਸਕੀਅਰ ਹਾਂਜੀ ਜੀ 50000 ਰੁਪਏ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਛਡਵਾਣਾ ਹੈ ਕਿਉਂਕਿ ਆ ਬਹੁਤ ਵੱਡੇ ਕ੍ਰਿਮੀਨਲ ਲੋਗਰ ਅਰੈਸਟ ਹੋਇਆ ਹੈ ਤੇ ਕੋਈ ਗੱਲ ਨਹੀਂ 50000 ਦੀ ਕੋਈ ਗੱਲ ਨਹੀਂ ਬੰਦਾ ਛੱਡ ਦਿਓ ਸਾਡਾ ਤਾਂ ਸਰ ਤੁਸੀਂ ਉਹ 50000 ਕਿਥੋਂ ਕਰੋਗੇ ਹੁਣ ਤੇ ਕਿਦਾਂ ਤੁਸੀਂ ਕਿੱਥੇ ਆ ਗਏ ਤੁਹਾਨੂੰ ਦਈਏ ਦੱਸੋ ਬੋਲੋ ਸਰ ਆਣਾ ਉਹਨਾ ਕਿੱਥੇ ਨਹੀਂ ਤੁਸੀਂ Google पे PhonePe Paytm 라이 ਕਰਦੇ ਹੋ ਜਾਂ Bank Account ਚ ਕਰਦੇ ਹੋ ਹਾਂਜੀ ਠੀਕ ਹੈ ਜੀ ਕਰ ਦਿੰਨੇ ਆ ਤੇ ਭੇਜੋ ਫਿਰ ਫਟਾਫਟ ਸਾਨੂੰ ਜੀ ਸਰ ਤੁਸੀਂ ਕੀ ਯੂਜ਼ ਕਰਦੇ ਹੋ ਸਾਰਾ ਕੁਝ ਹੀ ਕਰੀਦਾ ਜੀ ਤੁਸੀਂ ਭੇਜ ਦਿਓ ਜਿੱਦੇ ਚ ਕਹੋਗੇ ਭੇਜ ਦਨੇ ਜੀ ਦੇ Google पे ఓపెਨ ਕਰੋ ਮੈਂ ਤੁਹਾਨੂੰ ਨੰਬਰ ਲਿਖਵਾਉਣਾ ਹਾਂਜੀ ਹਾਂਜੀ ਲਿਖਵਾ ਦਿਓ ఓపెਨ ਕਰੋ Google पे ਹਾਂਜੀ ਹਾਂਜੀ हाँ जी हाँ जी जी हाँ जी जी लिखा दो यस ब्रदर गूगल पे ओपन नंबर थ्री डबल नाइन टू नाइन एट ठीक है हाँ किस नाम तो, नाम तो गाँ गाँ जी है जी ਕਿਸ ਨਾਮ ਤੋਂ ਹੋ ਗਿਆ ਜੀ ਕਰੋ ਨਾ ਦੱਸੋ ਨਾਮ ਕੀ ਹੈ ਇਹ ਨਾਲ ਖੋਲ ਰਿਹਾ ਜੀ ਮੈਂ ਹਕਮਤ ਖੋਲ ਰਿਹਾ ਤੇ ਬੰਦਾ ਕਿੱਥੇ ਸਾਡਾ ਫਿਰ ਕਦੋਂ ਛੱਡ ਦੋਗੇ ਜੀ ਛੱਡ ਕੇ ਹੁਣੇ ਹੀ ਤੁਹਾਨੂੰ ਗੱਲ ਕਰਾ ਦੇਵਾਂਗੇ ਤੁਹਾਡੀ ਹੋਰ ਦੱਸੋ ਠੀਕ ਹੈ ਇੱਕ ਵਾਰੀ ਆਪਣਾ ਨਾਮ ਦੱਸਿਓ ਫੇਰ ਜਰਾ ਵਿਨੋਦ ਕੁਮਾਰ ਵਿਨੋਦ ਕੁਮਾਰ ਠੀਕ ਹੈ ਜੀ ਮੈਂ ਹੁਣੇ ਕਰ ਦਿੰਦਾ ਜੀ ਤੁਹਾਨੂੰ ਹੁਣੇ ਕਰ ਦਿੰਦੇ ਆ ਲਾਈਨ ਤੇ ਆ ਕਰੋ ਵੀ ਜੀ ਨਾਮ ਦੱਸੋ ਗੂਗਲ 'ਤੇ ਨਾਮ ਕੀ ਹੈ ਆ ਚੈੱਕ ਕਰ ਰਿਆਂ ਦੀ ਖੋਲ ਰਿਆਂ نیٹ ਬੜਾ ਘੱਟ ਚੱਲਦਾ ਪਿਆ ਵਾ ਖੋਲ ਰਿਆਂ ਬਸ ਤੁਹਾਨੂੰ ਭੇਜਦਾ ਮਾ ਲਾਈਨ ਤੇ ਨਾਮ ਦੱਸਣਾ ਕੀ ਆ ਜਰਾ